ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਸੁਆਮੀ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗੋ ਜੁਗ ਅਟਲ ਸਤਿਗੁਰੂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਐਸੇ ਸਤਿਗੁਰ ਤੋਂ ਵਾਰਨੇ ਬਲਿਹਾਰਨੇ ਜਾਈਏ, ਜਿਨ੍ਹਾਂ ਸਤਿਗੁਰਾਂ ਦਾ ਨਾਮ ਧਿਆਇਆਂ ਖਾਲਸਾ ਜੀ ਮੁਕਤੀ ਪ੍ਰਾਪਤ ਹੁੰਦੀ ਹੈ, ਅਮਰ ਪਦ ਪ੍ਰਾਪਤ ਹੁੰਦਾ ਹੈ, ਪਾਪਾਂ ਤੋਂ ਖਲਾਸੀ ਹੁੰਦੀ ਹੈ, ਹਰ ਪ੍ਰਕਾਰ ਦਾ ਕਸ਼ਟ, ਹਰ ਪ੍ਰਕਾਰ ਦਾ ਜਿਹੜਾ ਵਿਘਨ ਹੈ ਖਾਲਸਾ ਜੀ, ਉਸ ਤੋਂ ਛੁਟਕਾਰਾ ਪ੍ਰਾਪਤ ਹੁੰਦਾ ਹੈ। ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਣਾ ਚਾਹੀਦਾ, ਜਿਨ੍ਹਾਂ ਸਤਿਗੁਰਾਂ ਦੀ ਬਦੌਲਤ ਖਾਲਸਾ ਜੀ ਸੰਸਾਰ ਵਿੱਚ ਆਏ ਹਾਂ, ਜਿਸ ਸਤਿਗੁਰ ਦੀ ਮਿਹਰ ਸਦਕਾ ਇੱਥੇ ਸੁੱਖ ਨਾਲ ਜ਼ਿੰਦਗੀ ਹੰਢਾ ਰਹੇ ਹਾਂ, ਖਾ ਪੀ ਰਹੇ ਹਾਂ, ਪਰਿਵਾਰ ਵਿੱਚ ਜ਼ਿੰਦਗੀ ਬਤੀਤ ਹੋ ਰਹੀ ਹੈ, ਜਿਸ ਪਰਮੇਸ਼ਰ ਅਕਾਲ ਪੁਰਖ ਦੀ ਕਿਰਪਾ ਸਦਕਾ ਰਹਿਣ ਵਾਸਤੇ ਧਰਤੀ ਮਿਲੀ ਹੋਈ ਹੈ, ਪੀਣ ਵਾਸਤੇ ਜਲ ਤੇ ਸਰੀਰ ਦੇ ਸੋਹਣੇ ਅੰਗ ਪ੍ਰਾਪਤ ਹੋਏ ਹੋਏ ਆ। ਇਹੋ ਜਿਹੇ ਸਤਿਗੁਰਾਂ ਜੀ ਨੂੰ ਸਦਾ ਨਮਸਕਾਰ ਕਰਦੇ ਰਹਿਣਾ ਚਾਹੀਦਾ ਹੈ, ਸਦਾ ਮਹਾਰਾਜ ਸੱਚੇ ਪਾਤਸ਼ਾਹ ਨੂੰ ਯਾਦ ਰੱਖਣਾ ਚਾਹੀਦਾ ਹੈ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਤੋਂ ਬਿਨਾਂ ਕੋਈ ਪਾਰ ਉਤਾਰਾ ਕਰਨ ਵਾਲਾ ਨਹੀਂ। ਔਖੀ ਘੜੀਆਂ ਦੇ ਵਿੱਚ ਖੜ੍ਹਨ ਵਾਲੇ ਨੇ ਸਤਿਗੁਰ ਸੱਚੇ ਪਾਤਸ਼ਾਹ। ਜਿੱਥੇ ਸੰਸਾਰ ਖਾਲਸਾ ਜੀ ਛੱਡ ਕੇ ਪਰਾਂ ਚਲਾ ਜਾਂਦਾ ਹੈ, ਉਸ ਵੇਲੇ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਰੂਪ, ਗੁਰੂ ਰੂਪ ਜਿਹੜਾ ਹੈ, ਉਹ ਭਾਈ ਨਾਲ ਖੜ੍ਹਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ, ਦਿਆਲੂ ਕਿਰਪਾਲੂ, ਸਾਡੇ ਸਾਰੇ ਪਰਦੇ ਕੱਜਣ ਵਾਲੇ ਨੇ, ਹਰ ਪ੍ਰਕਾਰ ਤੋਂ ਸਾਨੂੰ ਰੱਖਣ ਵਾਲੇ ਨੇ, ਸਾਡੇ ਰੋਗਾਂ ਨੂੰ ਕੱਟਣ ਵਾਲੇ ਨੇ। ਜਿਵੇਂ ਸਤਿਗੁਰੂ ਜੀ ਦੇ ਬੋਲ ਨੇ, ਮਹਾਰਾਜ ਕਹਿੰਦੇ, ਸਤਿਗੁਰ ਮੇਰਾ ਸਦਾ ਦਿਆਲਾ, ਮੋਹਿ ਦੀਨ ਕੋ ਰਾਖ ਲਿਆ, ਕਾਟਿਆ ਰੋਗ ਮਹਾ ਸੁਖ ਪਾਇਆ, ਹਰਿ ਅੰਮ੍ਰਿਤ ਮੁਖ ਨਾਮ ਦੀਆ। ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ, ਜਿਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਅੰਮ੍ਰਿਤ ਦੀ ਦਾਤ ਦਿੱਤੀ ਹੈ, ਗੁਰਸਿੱਖੀ ਜੀਵਨ ਦੱਸਿਆ ਦਿੱਤਾ ਹੈ। ਮਹਾਰਾਜ ਸੱਚੇ ਪਾਤਸ਼ਾਹ ਤੋਂ ਸਦਾ ਧੰਨ ਧੰਨ ਜਾਣਾ ਚਾਹੀਦਾ, ਸ਼ਾਬਾਸ਼ ਸੱਚੇ ਪਾਤਸ਼ਾਹ ਨੂੰ ਕਰਨਾ ਚਾਹੀਦਾ ਹੈ, ਕਿਉਂਕਿ ਖਾਲਸਾ ਜੀ ਸੰਸਾਰ ਵਿੱਚ ਆਇਆਂ ਜੇ ਕੋਈ ਮੁਕਤੀ ਦਾ ਮਾਰਗ ਨਾ ਦੱਸੇ, ਜੇ ਕਿਸੇ ਪ੍ਰਕਾਰ ਦਾ ਕੋਈ ਰਾਹ ਪ੍ਰਾਪਤ ਨਾ ਹੋਵੇ, ਕੋਈ ਧਰਮ ਬਾਰੇ ਕੁਛ ਨਾ ਦੱਸੇ, ਫਿਰ ਉਸ ਬੰਦੇ ਦਾ ਜਿਉਣਾ ਦੁਸ਼ਵਾਰ ਹੈ, ਧ੍ਰਿਗ ਹੈ ਇਹੋ ਜਿਹੇ ਜੀਵਨ ਤੇ। ਸੋ ਮਹਾਰਾਜ ਸੱਚੇ ਪਾਤਸ਼ਾਹ ਦੇ ਸਾਡੇ ਤੇ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ ਕਿ ਸਾਨੂੰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਿਲੇ ਨੇ। ਆਪਣੇ ਕਰਮਾਂ ਨੂੰ ਕਦੇ ਕੋਸਣਾ ਨਹੀਂ ਚਾਹੀਦਾ, ਕਿਉਂਕਿ ਇਹ ਕਰਮਾਂ ਨੂੰ ਲਿਖਣ ਵਾਲਾ ਵਾਹਿਗੁਰੂ ਅਕਾਲ ਪੁਰਖ ਹੈ। ਜਦੋਂ ਅਸੀਂ ਆਪਣੇ ਕਰਮਾਂ ਨੂੰ ਕੋਸਦੇ ਹਾਂ ਨਾ ਖਾਲਸਾ ਜੀ, ਉਸ ਵੇਲੇ ਇਹ ਕੋਸਿਆ ਹੋਇਆ ਜਿਹੜਾ ਆਪਾਂ ਕੋਸਦੇ ਹਾਂ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ ਨਾਲ ਕੋਸਦੇ ਹਾਂ, ਕਿਉਂਕਿ ਉਸ ਅਕਾਲ ਪੁਰਖ ਦੀ ਮਰਜ਼ੀ ਤੋਂ ਬਿਨਾਂ ਸਾਡੇ ਮੱਥੇ ਦੇ ਉੱਤੇ ਕੁਛ ਨਹੀਂ ਲਿਖਿਆ ਹੋਇਆ। ਜੋ ਖੇਡ ਕੀਤੀ ਹੈ ਉਸ ਵਾਹਿਗੁਰੂ ਨੇ ਕੀਤੀ ਹੈ। ਸੋ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਕੀਤੇ ਹੋਏ ਹੁਕਮ ਨੂੰ ਮਹਾਰਾਜ ਕਹਿੰਦੇ ਖਿੜੇ ਮੱਥੇ ਸਵੀਕਾਰ ਕਰਨਾ ਚਾਹੀਦਾ। ਜੇ ਦੁੱਖ ਆ ਗਏ ਨੇ ਤੇ ਭਾਈ ਸੰਸਾਰ ਵਿੱਚ ਸੁਖੀ ਕੋਈ ਨਹੀਂ।
ਹਰ ਪ੍ਰਕਾਰ ਦਾ ਦੁੱਖ ਆਉਂਦਾ ਹੈ ਜ਼ਿੰਦਗੀ ਦੇ ਵਿੱਚ, ਦੁੱਖ ਆਉਂਦੇ ਨੇ। ਜਿੱਥੇ ਦੋ ਚੀਜ਼ਾਂ ਬਣੀਆਂ, ਜਿੱਥੇ ਜਨਮ ਬਣਿਆ ਉੱਥੇ ਮੌਤ ਬਣੀ ਹੈ, ਜਿੱਥੇ ਦਿਨ ਬਣਿਆ ਉੱਥੇ ਰਾਤ ਬਣੀ ਹੈ ਖਾਲਸਾ ਜੀ, ਜਿੱਥੇ ਖੁਸ਼ੀ ਬਣੀ ਹੈ ਉੱਥੇ ਨਾਲ ਗਮੀ ਬਣੀ ਹੈ, ਜਿੱਥੇ ਚੋਰੀ ਬਣੀ ਹੈ ਉੱਥੇ ਨੇਕੀ ਵੀ ਬਣੀ ਹੈ, ਜਿੱਥੇ ਪਾਪ ਬਣਿਆ ਉੱਥੇ ਖਾਲਸਾ ਜੀ ਪੁੰਨ ਵੀ ਬਣਿਆ। ਇਸੇ ਪ੍ਰਕਾਰ ਅਸੀਂ ਭੁੱਲ ਜਾਂਦੇ ਹਾਂ ਕਿ ਜਿੱਥੇ ਸੁੱਖ ਬਣਿਆ ਉੱਥੇ ਨਾਲ ਦੁੱਖ ਵੀ ਬਣਿਆ। ਸੋ ਦੁੱਖ ਜਿਹੜਾ ਹੈ, ਸੰਸਾਰ ਦੇ ਲੋਕ ਦੁੱਖ ਨੂੰ ਮਾੜਾ ਕਹਿੰਦੇ ਨੇ, ਪਰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਦੁੱਖ ਦਾਰੂ ਸੁਖ ਰੋਗ ਭਇਆ। ਮਹਾਰਾਜ ਕਹਿੰਦੇ ਦੁੱਖ ਤਾਂ ਦਾਰੂ ਬਣ ਕੇ ਬੰਦਿਆ ਤੇਰੀ ਜ਼ਿੰਦਗੀ ਵਿੱਚ ਆਉਂਦਾ ਹੈ, ਕਿਉਂਕਿ ਦੁੱਖ ਵੇਲੇ ਅਸੀਂ ਵਾਹਿਗੁਰੂ ਦੇ ਕੋਲ ਹੁੰਦੇ ਹਾਂ, ਦੁੱਖ ਵੇਲੇ ਅਸੀਂ ਵਾਹਿਗੁਰੂ ਨੂੰ ਯਾਦ ਕਰਦੇ ਹਾਂ, ਦੁੱਖ ਵੇਲੇ ਸਾਡੀ ਜਿਹੜੀ ਸੁਰਤ ਬਿਰਤ ਹੈ ਪਰਮੇਸ਼ਰ ਦੇ ਨੇੜੇ ਹੋ ਜਾਂਦੀ ਹੈ। ਸੋ ਮਹਾਰਾਜ ਕਹਿੰਦੇ ਤੇਰੀ ਜ਼ਿੰਦਗੀ ਵਿੱਚ ਜੇ ਦੁੱਖ ਆਉਂਦਾ ਤਾਂ ਮਹਾਰਾਜ ਦਾ ਸ਼ੁਕਰ ਕਰ, ਸੱਚੇ ਪਾਤਸ਼ਾਹ ਦਾ ਸ਼ੁਕਰ ਕਰਕੇ ਉਹਨੇ ਤੇਰੀ ਜ਼ਿੰਦਗੀ ਵਿੱਚ ਕੋਈ ਦੁੱਖ ਭੇਜਿਆ ਹੈ, ਜਿਸ ਦੁੱਖ ਦੇ ਕਰਕੇ ਤੂੰ ਉਹਦੇ ਹੋਰ ਨੇੜੇ ਹੋ ਜਾਵੇਂਗਾ। ਖਾਲਸਾ ਜੀ, ਜਿਵੇਂ ਭਗਤ ਸਾਹਿਬਾਨ ਕਿੰਨਾ ਜਪ ਤਪ ਕੀਤਾ ਤੇ ਬੰਨ੍ਹ ਕੇ ਹਾਥੀਆਂ ਅੱਗੇ ਸਿੱਟਿਆ ਗਿਆ, ਪਾਣੀਆਂ ਵਿੱਚ ਡੋਬਿਆ ਗਿਆ, ਕਈ ਪ੍ਰਕਾਰ ਦੇ ਤਸੀਹੇ ਖਾਲਸਾ ਜੀ ਦਿੱਤੇ ਗਏ। ਉਹ ਦੁੱਖ ਜਿਹੜਾ ਹੁੰਦਾ ਉਸ ਵੇਲੇ ਜਿਹੜੇ ਪਰਮੇਸ਼ਰ ਦੇ ਪਿਆਰੇ ਹੁੰਦੇ ਨੇ ਨਾ, ਜਿਹੜੇ ਮਹਾਰਾਜ ਤੇ ਪੂਰਨ ਭਰੋਸਾ ਰੱਖਦੇ, ਉਹ ਖਾਲਸਾ ਜੀ ਫਿਰ ਡੋਲਦੇ ਨਹੀਂ। ਉਹ ਕਹਿੰਦੇ ਕਿ ਵਾਹਿਗੁਰੂ ਜੀ ਨੇ ਸਾਡੀ ਪਰਖ ਕੀਤੀ ਹੈ, ਅਸੀਂ ਇਸ ਪੇਪਰ ਦੇ ਵਿੱਚੋਂ ਪਾਸ ਹੋਣਾ। ਜਿਵੇਂ ਅਸੀਂ ਖਾਲਸਾ ਜੀ ਕਾਲਜ ਪੜ੍ਹਦੇ ਹਾਂ, ਸਕੂਲ ਪੜ੍ਹਦੇ ਹਾਂ ਤੇ 6 ਮਹੀਨੇ ਪੜ੍ਹਾਈ ਕਰਦੇ ਹਾਂ ਤੇ 6 ਮਹੀਨਿਆਂ ਬਾਅਦ ਸਾਡਾ ਇੱਕ ਪੇਪਰ ਹੁੰਦਾ। ਉਹ ਪੇਪਰ ਵਿੱਚ ਸਾਡਾ ਰਿਜ਼ਲਟ ਪਤਾ ਲੱਗਦਾ ਵੀ ਇਹ ਬੰਦੇ ਨੇ 6 ਮਹੀਨੇ ਕੀਤਾ ਕੀ ਹੈ, 6 ਮਹੀਨੇ ਇਹਨੇ ਪੜ੍ਹਿਆ ਵੀ ਹੈ ਕੁਛ, ਇਹ ਬੰਦਾ ਇੱਥੋਂ ਗਾਂਹ ਜਾ ਸਕਦਾ ਹੈ, ਇਹਨੂੰ ਹੋਰ ਕੋਈ ਪਦਵੀ ਮਿਲ ਸਕਦੀ ਹੈ। ਇਹ ਸਾਰਾ ਕੁਝ ਜਿਵੇਂ ਸੰਸਾਰ ਵਿੱਚ ਚੈੱਕ ਹੁੰਦਾ ਹੈ, ਇੱਦਾਂ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਈ ਪ੍ਰਕਾਰ ਦੀਆਂ ਪ੍ਰੀਖਿਆ ਸਾਡੀਆਂ ਕਰਕੇ ਸਾਨੂੰ ਅੱਗੇ ਤੋਰਦੇ। ਤੇ ਜਿਹੜੇ ਬੰਦੇ ਭਾਈ ਇਹੋ ਜਿਹੀਆਂ ਪ੍ਰੀਖਿਆ ਵਿੱਚ ਡਿੱਗ ਪੈਂਦੇ, ਜਿਹੜਾ ਹੁਣ ਪੇਪਰਾਂ 'ਚੋਂ ਫੇਲ ਹੋ ਗਿਆ, ਉਹਦੀ ਜ਼ਿੰਦਗੀ ਦਾ ਕੋਈ ਮਨੋਰਥ ਨਹੀਂ ਰਹਿੰਦਾ। ਸਾਰੇ ਲੋਕ ਉਹਨੂੰ ਕਹਿੰਦੇ ਨੇ ਇਹ ਪੜ੍ਹਦਾ ਨਹੀਂ ਸੀ ਤਾਂ ਫੇਲ ਹੋ ਗਿਆ, ਦੁਰਕਾਰ ਕਰਦੇ ਨੇ। ਇਸੇ ਪ੍ਰਕਾਰ ਜਦੋਂ ਅਸੀਂ ਦੁੱਖਾਂ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਦੁੱਖ ਦਿੱਤੇ ਹੁੰਦੇ ਨੇ, ਜਿਹੜਾ ਪੇਪਰ ਸਾਡਾ ਪਿਆ ਹੁੰਦਾ, ਜਦੋਂ ਉਹਦੇ ਵਿੱਚ ਅਸੀਂ ਫੇਲ ਹੋ ਜਾਂਦੇ ਹਾਂ ਤੇ ਖਾਲਸਾ ਜੀ ਸਾਰੇ ਪਾਸਿਓਂ ਆਪਣਾ ਭਰੋਸਾ ਤੇ ਆਪਣਾ ਵਿਸ਼ਵਾਸ ਗਵਾ ਲੈਂਦੇ ਹਾਂ। ਜਿਹੜੇ ਇਹ ਦੁੱਖ ਹੁੰਦੇ ਨੇ, ਇਹ ਦੁੱਖਾਂ ਨੂੰ ਕਰੜੇ ਹੋ ਕੇ ਜਰਨਾ ਹੁੰਦਾ। ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ ਹੁੰਦੀਆਂ। ਉਹਨੂੰ ਸਾਡੇ ਦੁੱਖ ਦਾ ਪਤਾ ਹੁੰਦਾ, ਸਾਰਾ ਕੁਝ ਪਤਾ ਉਹਨੂੰ, ਸਾਡੇ ਘਰ ਕਦੋਂ ਸੁੱਖ ਆਉਣਾ ਹੈ, ਸਾਡੇ ਘਰ ਕਦੋਂ ਦੁੱਖ ਆਉਣਾ ਹੈ, ਸਾਡੇ ਘਰੋਂ ਕਦੋਂ ਦੁੱਖ ਨੇ ਚਲੇ ਜਾਣਾ ਹੈ ਤੇ ਕਦੋਂ ਸੁੱਖ ਨੇ ਪ੍ਰਵੇਸ਼ ਕਰ ਜਾਣਾ ਹੈ, ਕਦੋਂ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਡੇ ਸਵਾਸਾਂ ਦੀ ਪੂੰਜੀ ਖਤਮ ਕਰਨੀ ਹੈ, ਕਿਹੜੇ ਜਨਮ ਵਿੱਚ ਅਸੀਂ ਜਾਵਾਂਗੇ, ਕੀ ਉੱਥੇ ਕਰਮ ਕਰਾਂਗੇ, ਸਾਰਾ ਕੁਝ ਉਸ ਵਾਹਿਗੁਰੂ ਜੀ ਨੂੰ ਪਤਾ ਹੈ। ਸੋ ਖਾਲਸਾ ਜੀ, ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਚਰਨੀਂ ਲੱਗਣਾ ਚਾਹੀਦਾ ਨਾ, ਜਿਹਨੂੰ ਸਾਰਾ ਕੁਝ ਪਤਾ ਹੋਵੇ। ਜਿਹੜਾ ਬੰਦਾ ਕਿਸੇ ਦਾ ਸਾਥ ਦੇਵੇ ਸੰਸਾਰ ਦੇ ਵਿੱਚ, ਲੋਕੀ ਹਮੇਸ਼ਾ ਉਹਦੇ ਨਾਲ ਬਣਾ ਕੇ ਰੱਖਦੇ, ਤੇ ਜਿਹੜਾ ਵਾਹਿਗੁਰੂ ਸਵਾਸੇ ਦੇ ਰਿਹਾ, ਰਾਤ ਨੂੰ ਜਦੋਂ ਸੌਂਦੇ ਹਾਂ, ਦੂਸਰੀ ਮੌਤ ਮੰਨੀ ਗਈ ਹੈ। ਸਵੇਰੇ ਉਹੀ ਵਾਹਿਗੁਰੂ ਜੀ ਉਠਾਉਂਦੇ ਨੇ, ਸਾਰੇ ਪਰਿਵਾਰ ਵਿੱਚ ਸੁੱਖ ਸ਼ਾਂਤੀ ਹੁੰਦੀ ਹੈ, ਸਾਰੇ ਜੀ ਅਰੋਗੀ ਹੁੰਦੇ ਨੇ, ਸਾਰੇ ਨੂੰ ਆਪਾਂ ਦੇਖਦੇ ਤੱਕਦੇ ਹਾਂ। ਕਮਾਈ ਕਰਨ ਜਾਂਦੇ ਹਾਂ, ਬੱਚਿਆਂ ਲਈ ਕਮਾਈ ਕਰਕੇ ਲੈ ਕੇ ਆਉਂਦੇ ਹਾਂ, ਰੋਟੀ ਪਾਣੀ ਖਾਂਦੇ ਹਾਂ, ਸਰੀਰ ਦੇ ਸਾਰੇ ਅੰਗ ਚੰਗੇ ਨੇ, ਪਰ ਫਿਰ ਵੀ ਉਹ ਵਾਹਿਗੁਰੂ ਜੀ ਦਾ ਸ਼ੁਕਰ ਨਾ ਕਰੀਏ ਤੇ ਬਹੁਤ ਮਾੜੀ ਗੱਲ ਆ। ਖਾਲਸਾ ਜੀ, ਸੰਸਾਰ ਵਿੱਚ ਕੋਈ ਮਾੜਾ ਮੋਟਾ ਕਿਸੇ ਦਾ ਕੋਈ ਮਾੜਾ ਮੋਟਾ ਹੀ ਕੰਮ ਕਰ ਦੇਣਾ, ਲੋਕੀ ਉਹਦੇ ਜੱਸ ਗਾਉਣ ਲੱਗ ਪੈਂਦੇ। ਫਿਰ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਅਸੀਂ ਜੱਸ ਕਿਉਂ ਨਹੀਂ ਗਾਉਂਦੇ? ਮਹਾਰਾਜ ਸੱਚੇ ਪਾਤਸ਼ਾਹ ਦਾ ਜੱਸ ਗਾਉਣਾ ਚਾਹੀਦਾ, ਕਿਉਂਕਿ ਮਹਾਰਾਜ ਕਹਿੰਦੇ ਗੁਰਮੁਖ ਤੇ ਮਨਮੁਖ ਇਹਨਾਂ ਦੀ ਨਿਸ਼ਾਨੀ ਕੀ ਹੈ? ਖਾਲਸਾ ਜੀ, ਇਹਨਾਂ ਦੀ ਨਿਸ਼ਾਨੀ ਇਹ ਹੈ, ਜਿਸ ਬੰਦੇ ਨੂੰ ਸਤਿਗੁਰੂ ਜੀ ਦੀ ਮਹਿਮਾ ਸੋਹਣੀ ਲੱਗੇ, ਜਿਸ ਬੰਦੇ ਨੂੰ ਸਤਿਗੁਰੂ ਜੀ ਦੀ ਮਹਿਮਾ ਪਿਆਰੀ ਲੱਗਣ ਲੱਗ ਪਏ ਨਾ, ਉਹ ਹੋਰ ਸੁਣਨੀ ਚਾਹਵੇ, ਉਹਦੇ ਵਿੱਚ ਅੰਦਰ ਉਹਦੀ ਜਿਹੜੀ ਬਿਰਤੀ ਹੁੰਦੀ, ਉਹ ਗੁਰਮੁਖਾਂ ਵਾਲੀ ਬਿਰਤੀ ਹੁੰਦੀ। ਤੇ ਜਿਸ ਬੰਦੇ ਨੂੰ ਕਥਾ ਵਿੱਚੋਂ ਜਾਂ ਕਿਸੇ ਪ੍ਰਕਾਰ ਦੀ ਬਾਣੀ ਵਿੱਚੋਂ ਜਾਂ ਸਤਿਗੁਰ ਦੇ ਇਤਿਹਾਸ ਵਿੱਚੋਂ ਜਾਂ ਸਤਿਗੁਰੂ ਜੀ ਦੇ ਜੀਵਨ ਵਿੱਚੋਂ ਜਿਹੜਾ ਬੰਦਾ ਤਰਕ ਲੱਭਦਾ ਹੈ, ਜਿਹੜਾ ਬੰਦਾ ਮਾੜੀਆਂ ਗੱਲਾਂ ਲੱਭਦਾ ਹੈ, ਸਤਿਗੁਰ ਕਹਿੰਦੇ ਉਹ ਮਨਮੁਖਾਂ ਦੀ ਬਿਰਤੀ ਹੈ। ਸੋ ਮਨਮੁਖਾਂ ਦੀ ਬਿਰਤੀ ਨਹੀਂ ਰੱਖਣੀ, ਗੁਰਮੁਖਾਂ ਵਾਲੀ ਬਿਰਤੀ ਰੱਖਣੀ ਹੈ। ਸਤਿਗੁਰ ਕਹਿੰਦੇ ਗੁਰਸਿੱਖਾਂ ਕੈ ਮਨ ਭਾਵੰਦੀ ਗੁਰ ਸਤਿਗੁਰ ਕੀ ਵਡਿਆਈ। ਜਿਹੜੇ ਗੁਰਸਿੱਖ ਹੁੰਦੇ ਆ ਨਾ, ਉਹ ਆਪਣੇ ਗੁਰੂ ਦੀ ਵਡਿਆਈ ਸੁਣਨੀ ਚਾਹੁੰਦੇ, ਜਿੱਥੋਂ ਵੀ ਮਿਲ ਜਾਵੇ। ਜਿਵੇਂ ਭੌਰਾ ਰਸ ਇਕੱਠੇ ਕਰਦਾ ਫਿਰਦਾ, ਉਹਨੂੰ ਕੋਈ ਮਤਲਬ ਨਹੀਂ ਆ ਕਿ ਇਹ ਕਿਹੜਾ ਫੁੱਲ ਹੈ, ਕਿਹੜੀ ਕਿਸਮ ਦਾ ਫੁੱਲ ਹੈ, ਕਿਹੜੀ ਨਸਲ ਦਾ ਫੁੱਲ ਹੈ, ਉਹਨੂੰ ਕਿਸੇ ਨਾਲ ਕੁਛ ਲੈਣ ਦੇਣ ਨਹੀਂ, ਉਹਨੂੰ ਲੈਣ ਦੇਣਾ ਸਿਰਫ ਰਸ ਨਾਲ। ਤੇ ਇਸੇ ਪ੍ਰਕਾਰ ਗੁਰਸਿੱਖ ਹੈ। ਖਾਲਸਾ ਜੀ, ਸਾਡਾ ਕਿਸੇ ਨਾਲ ਵੈਰ ਨਹੀਂ ਹੈ, ਨਾ ਕੋਈ ਹਿੰਦੂ ਮਾੜਾ ਹੈ ਤੇ ਨਾ ਕੋਈ ਮੁਸਲਮਾਨ ਮਾੜਾ ਹੈ। ਮਾੜੇ ਮਨਮੁਖ ਨੇ, ਚਾਹੇ ਉਹ ਮੁਸਲਮਾਨ ਹੋਣ, ਚਾਹੇ ਉਹ ਹਿੰਦੂ ਹੋਣ, ਚਾਹੇ ਉਹ ਈਸਾਈ ਹੋਣ ਤੇ ਚਾਹੇ ਉਹ ਸਿੱਖ ਹੋਵੇ। ਜਿਹੜਾ ਮਨਮੁਖ ਹੈ ਨਾ, ਮਨਮੁਖ ਮਾੜਾ। ਮਨਮੁਖ ਜਿਹੜਾ ਮਾੜਾ ਬੰਦਾ ਦੂਜਿਆਂ ਨੂੰ ਲੱਛਣ ਲਾ ਜਾਂਦਾ। ਸੋ ਇਸ ਪ੍ਰਕਾਰ ਮਹਾਰਾਜ ਨੇ ਗੁਰਮੁਖਾਂ ਨਾਲ ਸਾਨੂੰ ਸੰਗਤ ਕਰਨ ਨੂੰ ਕਿਹਾ। ਤੇ ਗੁਰਮੁਖ ਤੇ ਗੁਰਸਿੱਖ ਕੌਣ ਹੋਇਆ ਕਰਦੇ? ਜਿਹੜੇ ਖਾਲਸਾ ਜੀ ਗੁਰਮੁਖ ਹੁੰਦੇ, ਉਹਨਾਂ ਦਾ ਮੁਖ ਗੁਰੂ ਵੱਲ ਹੁੰਦਾ। ਜਿਵੇਂ ਸਾਈਂ ਮੀਆਂ ਮੀਰ ਜੀ ਵੱਡੀ ਮਿਸਾਲ ਨੇ, ਪੀਰ ਬੁੱਧੂ ਸ਼ਾਹ ਜੀ ਮੁਸਲਮਾਨਾਂ ਵਿੱਚੋਂ ਸੀ। ਸੋ ਖਾਲਸਾ ਜੀ ਅੱਗੇ ਆ ਜਾਓ, ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੇ ਵੱਡੇ ਵੱਡੇ ਜਿਹੜੇ ਸਾਧੂ ਜਿੰਨੇ ਭਗਤ ਹੋਏ ਨੇ, ਇਹ ਸਾਰੇ ਗੁਰਮੁਖ ਸੀ। ਗੁਰੂ ਵੱਲ ਇਹਨਾਂ ਦਾ ਮੁਖ ਸੀ, ਪਰਮੇਸ਼ਰ ਵੱਲ। ਸਤਿਗੁਰੂ ਜੀ ਨੇ ਇਹਨਾਂ ਨੂੰ ਆਪਣੇ ਕੋਲ ਲਿਆ ਕੇ ਇਹਨਾਂ ਦੀ ਬਾਣੀ ਨੂੰ ਰਚਨ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਦਿੱਤੀ ਹੈ। ਤੇ ਜਿਹੜੇ ਖਾਲਸਾ ਜੀ ਮਨਮੁਖ ਸੀ, ਉਹਨਾਂ ਦਾ ਮਹਾਰਾਜ ਨੇ ਇੱਕ ਵੀ ਬਚਨ ਬਾਣੀ ਵਿੱਚ ਨਹੀਂ ਲਿਖਿਆ। ਸੋ ਇਸ ਪ੍ਰਕਾਰ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਗੁਰਮੁਖਾਂ ਨਾਲ ਸੰਗਤ ਰੱਖਣੀ ਚਾਹੀਦੀ ਹੈ, ਨਾਸਤਕਾਂ ਨਾਲ ਤਿਆਗਣਾ ਚਾਹੀਦਾ, ਚਾਹੇ ਕੋਈ ਰਿਸ਼ਤੇਦਾਰ ਹੋਵੇ। ਖਾਲਸਾ ਜੀ ਛੱਡ ਦਿਓ, ਕਿਸੇ ਰਿਸ਼ਤੇਦਾਰ ਨੇ ਤੁਹਾਨੂੰ ਰੋਟੀ ਨਹੀਂ ਦੇਣੀ। ਜਿਸ ਵੇਲੇ ਤੁਹਾਡਾ ਔਖਾ ਸਮਾਂ ਹੋਵੇਗਾ, ਸਾਰੇ ਭੱਜ ਜਾਂਦੇ ਨੇ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ ਮਹਿਮਾ, ਸਤਿਗੁਰ ਸੱਚੇ ਪਾਤਸ਼ਾਹ ਦੇ ਮੁਖੋਂ ਇਹ ਜਿਹੜੇ ਬਚਨ ਨਿਕਲੇ ਨੇ ਬਿਲਕੁਲ ਸੱਚ ਨੇ ਕਿ ਬਿਪਤ ਪੜੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇਰੇ। ਮਹਾਰਾਜ ਕਹਿੰਦੇ ਤੇਰੇ ਤੇ ਬਿਪਤਾ ਪੈ ਗਈ ਨਾ, ਤੇਰੇ ਲਾਗੇ ਕਿਸੇ ਰਿਸ਼ਤੇਦਾਰ ਨੇ ਨਹੀਂ ਆਉਣਾ, ਕਿਸੇ ਨੇ ਨਹੀਂ ਢੁਕਣਾ। ਤੋ ਉਹ ਤੋਂ ਚੰਗਾ ਹੈ ਕਿ ਭਾਈ ਤੂੰ ਪਹਿਲਾਂ ਹੀ ਆਪਣਾ ਆਪ ਬੰਦੋਬਸਤ ਕਰ, ਸਤਿਗੁਰ ਦੇ ਚਰਨਾਂ ਵਿੱਚ ਜੁੜ, ਸਤਿਗੁਰ ਦੀ ਬਾਣੀ ਪੜ੍ਹ। ਸਤਿਗੁਰ ਦੀ ਬਾਣੀ ਤੋਂ ਬਿਨਾਂ ਕੋਈ ਹੋਰ ਸੁੱਖ ਦੇਣ ਵਾਲਾ ਨਹੀਂ। ਇਹ ਸੱਚ ਕਰਕੇ ਜਾਣਿਓ, ਜਿਹੜਾ ਮਨੁੱਖ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦਾ, ਮਹਾਰਾਜ ਦਾ ਨਾਮ ਜਪਦਾ, ਆਪਣੇ ਬੱਚਿਆਂ ਲਈ ਕਿਰਤ ਕਰਨ ਜਾਂਦਾ, ਜੇ ਉਹਦੇ ਘਰ ਵਿੱਚ ਝਮੇਲੇ ਨੇ, ਕੋਈ ਦੁੱਖ ਤਕਲੀਫਾਂ ਨੇ, ਉੱਥੇ ਤੁਹਾਡੀ ਗਲਤੀ ਹੈ ਭਾਈ। ਸਾਰੇ ਪਰਿਵਾਰ ਨੂੰ ਵੇਖੋ, ਝਾਤ ਮਾਰ ਕੇ ਵੇਖੋ, ਜੇ ਇੱਕ ਬੰਦਾ ਪਾਠ ਕਰਦਾ ਤੇ ਜਿਹੜੇ ਘਰ ਦੇ ਪੰਜ ਜੀ ਨੇ ਉਹ ਤਾਂ ਨਹੀਂ ਨਾ ਕਰਦੇ, ਤੇ ਫਿਰ ਉਹਨਾਂ ਦੇ ਕਰਮ ਤੁਹਾਡੇ ਸਿਰ ਹੀ ਪੈਣੇ ਨੇ। ਭਾਈ ਆਪਣੇ ਪਰਿਵਾਰ ਨੂੰ ਬਾਣੀ ਨਾਲ ਜੋੜੋ, ਉਹਨਾਂ ਨੂੰ ਕਹੋ ਆਓ ਬੈਠੀਏ ਨਾਮ ਜਪੀਏ, ਇੱਕ ਪਾਠ ਹੀ ਕੋਈ ਬਹਿ ਕੇ ਕਰ ਲਓ, ਸੁਖਮਨੀ ਸਾਹਿਬ ਦਾ ਪਾਠ ਰਲ ਕੇ ਕਰ ਲਓ, ਚੁਪਹਿਰਾ ਸਾਹਿਬ ਕੱਟ ਲਓ ਰਲ ਕੇ। ਜਦੋਂ ਖਾਲਸਾ ਜੀ ਪਰਿਵਾਰ ਰਲ ਕੇ ਪਾਠ ਕਰਨ ਲੱਗ ਪੈਂਦਾ, ਉਦੋਂ ਫਿਰ ਘਰੋਂ ਦੁੱਖ ਤਕਲੀਫਾਂ ਨਿਕਲ ਜਾਂਦੀਆਂ। ਸੋ ਕਲਯੁਗ ਦਾ ਪ੍ਰਭਾਵ ਐਸਾ ਹੈ ਕਿ ਪਰਿਵਾਰ ਦਾ ਕੋਈ ਵੀ ਜੀ ਰਲ ਕੇ ਬਹਿਣਾ ਨਹੀਂ ਚਾਹੁੰਦਾ। ਚਾਹੇ ਗੱਲ ਹੀ ਕੋਈ ਕਰਨੀ ਹੋਵੇ ਘਰ ਪਰਥਾਏ ਜਾਂ ਕੰਮ ਦੇ ਪਰਥਾਏ, ਉਹ ਵੀ ਨਹੀਂ ਕੋਈ ਰਲ ਕੇ ਕਰਦਾ। ਹਰ ਕੋਈ ਆਪੋ ਆਪਣੇ ਕਮਰੇ ਵਿੱਚ ਬਹਿ ਕੇ ਕਰਦਾ, ਜਿਹੜਾ ਕਿ ਇਹ ਗਲਤ ਹੈ। ਜਦੋਂ ਅਸੀਂ ਖਾਲਸਾ ਜੀ ਦੁਖੀ ਹੁੰਦੇ ਹਾਂ, ਉਸ ਵੇਲੇ ਅਸੀਂ ਗੁਰੂ ਘਰਾਂ ਨੂੰ ਭੱਜਦੇ ਹਾਂ। ਉਦੋਂ ਸਾਨੂੰ ਲੱਗਦਾ ਕਿ ਇਕੱਲੀ ਸ਼ਹੀਦੀ ਦੇਗ ਕਰਾਉਣ ਨਾਲ ਸਾਡੇ ਕਾਰਜ ਹੋ ਜਾਣਗੇ ਜਾਂ ਕੋਈ ਹੋਰ ਪਾਠ ਇੱਕ ਕਰਾ ਲਈਏ ਕਿਸੇ ਕੋਲ, ਉਹਦੇ ਨਾਲ ਕੰਮ ਹੋ ਜਾਣਗੇ। ਇੱਦਾਂ ਨਹੀਂ ਹੋਣੇ ਭਾਈ, ਆਪਣੇ ਘਰ ਵਿੱਚ ਬਾਣੀ ਦਾ ਪ੍ਰਵਾਹ ਚਲਾਓ। ਜੇ ਤੁਸੀਂ ਮਿਹਨਤ ਨਹੀਂ ਕਰ ਸਕਦੇ ਤਾਂ ਤੁਸੀਂ ਭਾਈ ਉਹਦਾ ਫਲ ਉਡੀਕਣ ਦੇ ਹੱਕਦਾਰ ਵੀ ਨਹੀਂ। ਮਿਹਨਤ ਤੁਹਾਨੂੰ ਕਰਨੀ ਪਵੇਗੀ। ਸਾਰੇ ਮਹਾਂਪੁਰਸ਼ ਕਹਿੰਦੇ ਸੀ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹੋ, ਨਾਮ ਜਪੋ, ਮੂਲ ਮੰਤਰ ਦਾ ਅਭਿਆਸ ਕਰੋ। ਖਾਲਸਾ ਜੀ, ਸਭ ਤੋਂ ਵੱਡੀ ਗੱਲ ਸਤਿਗੁਰੂ ਜੀਆਂ ਨੇ ਦੱਸਿਆ, ਸਾਰੇ ਮਹਾਂਪੁਰਸ਼ ਕਹਿੰਦੇ ਹੁੰਦੇ ਸੀ ਕਿ ਆਪਣੇ ਘਰ ਵਿੱਚ ਐਤਵਾਰ ਦਿਨ ਸਾਰਿਆਂ ਨੂੰ ਛੁੱਟੀ ਹੁੰਦੀ ਆ। ਐਤਵਾਰ ਵਾਲੇ ਦਿਨ ਤੁਸੀਂ ਦੇਗ ਬਣਾਓ, ਦੇਗ ਬਣਾ ਕੇ ਸਾਰੇ ਪਰਿਵਾਰ ਨੂੰ ਇਕੱਠੇ ਕਰਕੇ ਅਰਦਾਸ ਕਰੋ ਕਿ ਸੱਚੇ ਪਾਤਸ਼ਾਹ, ਸਾਡੇ ਘਰੋਂ ਜਿਹੜੀਆਂ ਵਿਘਨ ਤਰੁੱਟੀਆਂ ਨੇ ਜਾਂ ਵਿਘਨ ਨੇ ਜਾਂ ਸਾਡੇ ਕੰਮਕਾਜ ਨਹੀਂ ਚੱਲ ਰਹੇ ਜਾਂ ਸਾਡੇ ਘਰ ਕੋਈ ਦੁੱਖ ਤਕਲੀਫ ਹੈ, ਸਤਿਗੁਰ ਸੱਚੇ ਪਾਤਸ਼ਾਹ ਇਹ ਸਾਰਾ ਕੁਝ ਖਤਮ ਕਰ ਦਿਓ। ਅਸੀਂ ਆਪ ਜੀ ਦੇ ਚਰਨਾਂ ਵਿੱਚ 1.25 ਲੱਖ ਮੂਲ ਮੰਤਰ ਦਾ ਜਾਪ ਕਰਾਂਗੇ ਸਾਰਾ ਪਰਿਵਾਰ ਰਲ ਕੇ। ਖਾਲਸਾ ਜੀ, ਇਹ ਪਰਿਵਾਰ ਦੇ ਵਿੱਚ ਪੰਜ ਬੰਦੇ ਹੋਣਗੇ ਤੇ ਤਿੰਨ ਤਿੰਨ ਮਾਲਾ ਤੇ ਕਰ ਸਕਦੇ ਨਾ ਰੋਜ਼, ਇੰਨਾ ਤੇ ਜਪ ਕਰ ਸਕਦੇ, ਨਾਲੇ ਹਿੱਸਾ ਪੈ ਜਾਂਦਾ, ਨਾਲੇ ਸੰਗਤ ਹੋ ਜਾਂਦੀ। ਸੋ ਇਹੋ ਜਿਹੀਆਂ ਚੀਜ਼ਾਂ ਅਪਣਾਉਣੀਆਂ ਪੈਣਗੀਆਂ ਜੇ ਤੁਸੀਂ ਚਾਹੁੰਦੇ ਹੋ ਕਿ ਸਾਡੇ ਘਰਾਂ ਵਿੱਚ ਸੁੱਖ ਆਵੇ। ਪਰ ਜੇ ਮਹਾਰਾਜ ਦਾ ਨਾਮ ਨਹੀਂ ਜਪਣਾ, ਮਹਾਰਾਜ ਦੇ ਨਾਮ ਦੀ ਕਮਾਈ ਨਹੀਂ ਕਰਨੀ, ਫਿਰ ਭਾਈ ਜੋ ਮਰਜ਼ੀ ਕਰਾਈ ਜਾਵੋ। ਸਤਿਗੁਰ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਕਰਮਕਾਂਡ ਹੀ ਦੱਸਿਆ। ਜੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਤੇ ਭਰੋਸਾ ਨਾ ਬਣਿਆ, ਤੇ ਭਰੋਸੇ ਤੋਂ ਬਿਨਾਂ ਮਹਾਰਾਜ ਸੱਚੇ ਪਾਤਸ਼ਾਹ ਕਿਸੇ ਕੋਲ ਨਹੀਂ ਆਉਂਦੇ। ਭਰੋਸਾ ਸਤਿਗੁਰਾਂ ਤੇ ਕਿਵੇਂ ਬਣਦਾ ਹੈ? ਨਿਤ ਪ੍ਰਤ ਸੰਗਤ ਕਰਕੇ, ਮਹਾਰਾਜ ਦੀ ਬਾਣੀ ਪੜ੍ਹ ਕੇ, ਮਹਾਰਾਜ ਦੇ ਜੀਵਨ ਦੀਆਂ ਸਾਖੀਆਂ ਸੁਣ ਕੇ, ਆਪਣੇ ਸਤਿਗੁਰੂ ਜੀ ਨੂੰ ਵੱਡਾ ਆਖ ਕੇ। ਖਾਲਸਾ ਜੀ, ਇੱਥੇ ਇਹ ਨਹੀਂ ਕਈ ਕਹਿ ਦਿੰਦੇ ਨਾ ਕਿ ਚਲੋ ਆਪਾਂ ਆਪਣੇ ਗੁਰੂ ਸਾਹਿਬ ਨੂੰ ਵੱਡੇ ਕਹਿ ਦਿੰਦੇ ਹਾਂ, ਵੱਡੇ ਕਹਿ ਦਿੰਦੇ ਨਹੀਂ, ਸਾਡੇ ਗੁਰੂ ਸਾਹਿਬ ਹੈ ਹੀ ਵੱਡੇ। ਤੁਸੀਂ ਕਿਸੇ ਪੱਖ ਤੋਂ ਵੀ ਮਹਾਰਾਜ ਨੂੰ ਵੇਖ ਲਓ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਕਿਸੇ ਪੱਖ ਤੋਂ ਵੀ, ਚਾਹੇ ਦੁਨਿਆਵੀ ਹੋਵੇ, ਚਾਹੇ ਸਾਇੰਸ ਦੇ ਪੱਖੋਂ ਹੋਵੇ, ਚਾਹੇ ਹੋਰਾਂ ਧਰਮਾਂ ਦੀਆਂ ਕਿਤਾਬਾਂ ਪੁਸਤਕਾਂ ਦੇ ਪੱਖੋਂ ਹੋਵੇ, ਜਾਂ ਕਿਸੇ ਪ੍ਰਕਾਰ ਵੀ ਹੋਵੇ, ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਰਗਾ ਕੋਈ ਨਹੀਂ। ਸਤਿਗੁਰ ਸਭ ਤੋਂ ਸਿਰਮੌਰ ਨੇ, ਸ਼੍ਰੋਮਣੀ ਨੇ, ਅਕਾਲ ਪੁਰਖ ਦਾ ਸਰੂਪ ਹੈ। ਸੋ ਮਹਾਰਾਜ ਦੇ ਚਰਨੀਂ ਲੱਗੋ, ਆਪ ਬਾਣੀ ਪੜ੍ਹੋ, ਡੇਲੀ ਇੱਕ ਇੱਕ ਪਾਠ ਤਾਂ ਸੁਖਮਨੀ ਸਾਹਿਬ ਦਾ ਜਾਂ ਜਪਜੀ ਸਾਹਿਬ ਦਾ ਤੁਸੀਂ ਰਲ ਕੇ ਕਰੋ, ਸਤਿਗੁਰੂ ਦੀਆਂ ਆਪੇ ਬਖਸ਼ਿਸ਼ਾਂ ਹੋ ਜਾਂਦੀਆਂ।
ਸੋ ਜੇ ਭਾਈ ਕਰਨਾ ਕੁਛ ਨਹੀਂ ਤੇ ਇਕੱਲਿਆਂ ਮੈਨੂੰ ਪਰੇਸ਼ਾਨ ਹੀ ਕਰਨਾ ਕਿ ਸ਼ਹੀਦੀ ਦੇਗ ਕਰਾਓ ਤੇ ਕਾਰਜ ਹੋ ਜਾਵੇ, ਬਾਣੀ ਪੜ੍ਹਨੀ ਨਹੀਂ, ਫਿਰ ਕੁਛ ਨਹੀਂ ਹੋਣਾ। ਫਿਰ ਵਾਹਿਗੁਰੂ ਜੀ ਸੱਚੇ ਪਾਤਸ਼ਾਹ ਤੁਹਾਡਾ ਭਲਾ ਕਰਨ। ਮਹਾਰਾਜ ਕਹਿੰਦੇ ਭਾਈ ਜੇ ਕੋਈ ਕਮਾਈ ਨਹੀਂ ਕਰ ਸਕਦਾ, ਨਾਮ ਨਹੀਂ ਜਪ ਸਕਦਾ, ਫਿਰ ਉਹਦਾ ਫਾਇਦਾ ਕੀ ਸੰਸਾਰ ਵਿੱਚ ਆਇਆ। ਸੋ ਮਹਾਰਾਜ ਸੱਚੇ ਪਾਤਸ਼ਾਹ ਦਇਆ ਕਰਨ, ਜਿਹੜੇ ਭਾਈ ਭੈਣ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਜਾ ਕੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਲਾਉਂਦੇ ਨੇ, ਬਾਣੀ ਪੜ੍ਹਦੇ ਨੇ, ਨਾਮ ਜਪਦੇ ਨੇ, ਉਹਨਾਂ ਦੇ ਵੱਡੇ ਭਾਗ ਨੇ। ਤੇ ਉਹ ਸਤਿਗੁਰ ਸੱਚੇ ਪਾਤਸ਼ਾਹ ਦੇ ਦਰ ਤੇ ਭਾਈ ਨੀਵੇਂ ਹੋ ਕੇ ਸਤਿਕਾਰ ਨਾਲ ਸਤਿਗੁਰੂ ਜੀਆਂ ਦੇ ਚਰਨਾਂ ਵਿੱਚ ਪਹੁੰਚਿਆ ਕਰੋ। ਜੇ ਉੱਥੇ ਦਰਸ਼ਨ ਕਰਨ ਵਾਸਤੇ ਭੀੜ ਹੁੰਦੀ ਹੈ, ਕਿਸੇ ਨੂੰ ਧੱਕਾ ਨਾ ਮਾਰੋ, ਕਿਉਂਕਿ ਸੰਗਤ ਵਿੱਚ ਪਰਮੇਸ਼ਰ ਹੈ। ਕਿਸੇ ਨੂੰ ਜ਼ਿਆਦਾ ਕਾਹਲ ਹੈ ਤੇ ਉਹਨੂੰ ਜਾਣ ਦਿਓ, ਤੁਸੀਂ ਰੁਕ ਕੇ ਕਰ ਲਿਓ। ਕੀ ਪਤਾ ਤੁਹਾਡੀ ਝੋਲੀ ਕੀ ਪਾ ਦੇਣਾ ਸਤਿਗੁਰਾਂ ਨੇ, ਕਿਹੜੀ ਝੋਲੀ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹੜੇ ਪਦਾਰਥ ਨਾਲ ਤੁਹਾਡੀ ਭਰ ਦੇਣੀ ਹੈ। ਠੰਮੇ ਨਾਲ, ਸਹਿਜ ਨਾਲ ਆਪਣੇ ਪਰਿਵਾਰ ਨੂੰ ਤਿਆਗ ਕੇ, ਛੱਡ ਕੇ ਫਿਰ ਉਸ ਘਰੇ ਜਾਣਾ, ਕਿਉਂਕਿ ਜੇ ਅਸੀਂ ਉੱਥੇ ਜਾ ਕੇ ਵੀ ਘਰ ਦੀਆਂ ਫਿਕਰਾਂ 'ਚ ਰਹੇ ਤੇ ਸਾਨੂੰ ਇਹੋ ਹੀ ਟੈਨਸ਼ਨ ਰਹੀ ਵੀ ਅਸੀਂ ਉੱਥੇ ਲੇਟ ਹੋ ਗਏ ਹੈ, ਆਹ ਹੋ ਜਾਊਗਾ, ਹਾਏ ਆਹ ਹੋ ਗਿਆ, ਜੇ ਐ ਨਾ ਕੀਤਾ ਐ ਹੋ ਜਾਣਾ, ਜੇ ਇਹੋ ਚੀਜ਼ਾਂ ਵਿਚਾਰਾਂ 'ਚ ਰਹੇ ਫਿਰ ਸਤਿਗੁਰ ਦੇ ਘਰ ਪੂਰੀ ਹਾਜ਼ਰੀ ਨਹੀਂ ਲੱਗਦੀ, ਤੇ ਜਦੋਂ ਹਾਜ਼ਰੀ ਨਹੀਂ ਲੱਗਦੀ ਫਿਰ ਸੁੱਖ ਪ੍ਰਾਪਤ ਨਹੀਂ ਹੁੰਦਾ। ਸੋ ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ ਤੇ ਜਿਹੜੀ ਅੱਜ ਦੀ ਹੱਡ ਬੀਤੀ ਖਾਲਸਾ ਜੀ ਆਈ ਹੈ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਸਦਕਾ ਆਈ ਹੈ। ਆਓ ਸਰਵਣ ਕਰੀਏ। ਇਹ ਜਿਹੜੀ ਹੱਡ ਬੀਤੀ ਹੈ ਖਾਲਸਾ ਜੀ, ਇੱਕ ਵੀਰ ਜੀ ਨੇ ਸੁਣਾਉਣਾ ਕੀਤੀ ਹੈ। ਵੀਰ ਕਹਿੰਦਾ ਕਿ ਅਸੀਂ ਦੋਵੇਂ ਪਿਓ ਪੁੱਤ ਪਹਿਲਾਂ ਮਸਕਟ ਵਿੱਚ ਸਾਂ, ਅਰਬ ਕੰਟਰੀ ਵਿੱਚ ਸੀਗੇ। ਫਿਰ ਉੱਥੇ ਅਸੀਂ ਜਦੋਂ ਕੰਮ ਕਰਦੇ ਸਾਂ ਤੇ ਉਸ ਤੋਂ ਬਾਅਦ ਸਾਡੇ ਘਰ ਵਿੱਚ ਮੇਰੇ ਮਾਤਾ ਜੀ ਬਿਮਾਰ ਰਹਿੰਦੇ ਸੀ। ਫਾਦਰ ਸਾਹਿਬ ਕਹਿੰਦੇ ਵੀ ਤੂੰ ਵਾਪਸ ਚਲਾ ਜਾ, ਚੱਲ ਮੈਂ ਕਮਾਈ ਕਰਦਾ, ਤੂੰ ਰਹਿ ਕੇ ਆ ਜਾ। ਕਹਿੰਦਾ ਮੈਂ ਇੱਥੇ ਵਾਪਸ ਆਇਆ ਤੇ ਆ ਕੇ ਮੇਰੇ ਸੱਟ ਲੱਗ ਗਈ ਸੀ। ਇੱਥੇ ਲੱਕ ਦੇ ਵਿੱਚ ਸੱਟ ਲੱਗਣ ਕਰਕੇ ਅਸੀਂ ਡੰਗਰ ਰੱਖੇ ਹੋਏ ਸੀ, ਮੈਂ ਡੰਗਰਾਂ ਨੂੰ ਪੱਠੇ ਪਾਉਂਦਾ ਸਾਂ ਤੇ ਇੱਕ ਕੋਈ ਡੰਗਰ ਖੁੱਲ੍ਹਾ ਹੋਇਆ ਸੀ, ਉਹਨੇ ਢੁੱਡ ਜਦੋਂ ਮਾਰੀ ਤੇ ਮੈਂ ਖੁਰਲੀ ਵਿੱਚ ਡਿੱਗਾ, ਮੇਰੇ ਲੱਕ ਵਿੱਚ ਸੱਟ ਲੱਗ ਗਈ। ਉਹ ਸੱਟ ਲੱਗਣ ਕਰਕੇ ਮੇਰੇ ਕੋਲ ਬਹੁਤਾ ਤਾਂਹ ਠਾਂਹ ਨਹੀਂ ਹੋਇਆ ਜਾਂਦਾ ਸੀ, ਭਾਰਾ ਕੰਮ ਨਹੀਂ ਸੀ ਹੁੰਦਾ। ਉੱਥੇ ਮੈਂ ਲੇਬਰ ਕਰਦਾ ਸਾਂ, ਫਿਰ ਮੈਂ ਬਾਹਰ ਗਿਆ ਹੀ ਨਹੀਂ। ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਉੱਥੇ ਬਿਮਾਰ ਹੋ ਗਏ ਬਹੁਤ ਜ਼ਿਆਦਾ। ਉਹਨਾਂ ਦਾ ਕੋਈ ਆਪਰੇਟ ਉਹਨਾਂ ਨੇ ਦੱਸਿਆ ਵੀ ਕੋਈ ਹੋਇਆ ਉਹਨਾਂ ਦਾ, ਸ਼ਾਇਦ ਪਿੱਤੇ ਦਾ ਆਪਰੇਟ ਹੋਇਆ ਤੇ ਉਹਨਾਂ ਦਾ ਉਸ ਤੋਂ ਬਾਅਦ ਸੈੱਟ ਨਹੀਂ ਆਇਆ, ਫਿਰ ਉਹ ਵੀ ਵਾਪਸ ਆ ਗਏ। ਜਦੋਂ ਵਾਪਸ ਆ ਗਏ, ਸਾਡੇ ਘਰ ਵਿੱਚ ਕੋਈ ਪੈਸਾ ਇਹੋ ਜਿਹਾ ਜੁੜਿਆ ਨਹੀਂ ਸੀ। ਨਾਲ ਨਾਲ ਸਾਰੇ ਖਰਚੇ ਸਾਨੂੰ ਸਾਰਿਆਂ ਨੂੰ ਪਤਾ ਕਿ ਕਿੰਨਾ ਕੁ ਖਰਚਾ ਖਾਲਸਾ ਜੀ ਹੁੰਦਾ, ਤੇ ਉਹ ਖਰਚਿਆਂ ਕਰਕੇ ਸਾਡੇ ਘਰ ਵਿੱਚ ਜਿਹੜੀ ਪੈਸੇ ਦੀ ਕਮੀ ਆਉਣ ਲੱਗ ਪਈ। ਆਉਣ ਕਰਕੇ ਫਿਰ ਮੈਂ ਫਾਦਰ ਸਾਹਿਬ ਨੂੰ ਕਹਿਣਾ ਵੀ ਤੁਸੀਂ ਕੁਛ ਨਾ ਕਰੋ, ਮੈਂ ਚਲੋ ਕੰਮ ਕਰਦਾ। ਮੈਂ ਇੱਕ ਫੈਕਟਰੀ ਵਿੱਚ ਲੱਗਾ, ਫੈਕਟਰੀ ਵਿੱਚ ਮੈਨੂੰ 9200 ਰੁਪਈਆ ਮਿਲਦਾ ਸੀ ਕੱਟ ਕਟਾ ਕੇ, ਉਹਦੇ ਨਾਲ ਘਰ ਵੀ ਨਹੀਂ ਸੀ ਚੱਲਦਾ। ਬੜੇ ਦਿੱਕਤ ਪਰੇਸ਼ਾਨੀ, ਤੇ ਮੈਂ ਪਾਠ ਕਰਨਾ, ਬਾਣੀ ਪੜ੍ਹਨੀ ਕਿ ਸਤਿਗੁਰੂ ਜੀ ਵੀ ਸਾਰੇ ਕਹਿੰਦੇ ਨੇ ਸਤਿਗੁਰੂ ਦੀ ਬਾਣੀ ਪੜ੍ਹੋ ਤੇ ਉਹਦੇ ਨਾਲ ਸੁੱਖ ਵਰਤ ਜਾਂਦਾ। ਕਹਿੰਦਾ ਮੈਂ ਬੜਾ ਟਾਈਮ ਬਾਣੀ ਪੜ੍ਹੀ, ਸਵੇਰੇ ਉੱਠ ਕੇ ਵੀ ਪੜ੍ਹਨੀ, ਨਾਮ ਜਪਣਾ, ਪਰ ਮੈਨੂੰ ਨਾ ਕੋਈ ਫਰਕ ਨਾ ਲੱਗੇ। ਕਹਿੰਦਾ ਮੈਂ ਇੱਕ ਦਿਨ ਮਨ ਵਿੱਚ ਸੋਚਿਆ ਵੀ ਨਹੀਂ, ਹੁਣ ਬਾਣੀ ਨਹੀਂ ਪੜ੍ਹਿਆ ਕਰਨੀ, ਹੈ ਨਹੀਂ ਬਾਬਾ ਕੁਛ ਨਹੀਂ ਦਿੰਦਾ, ਵੀ ਇਹ ਗੱਲਾਂ ਬਣੀਆਂ ਲੋਕਾਂ ਨੇ ਐਵੇਂ ਹੀ ਢਕਵੰਜ ਜਿਹਾ ਚਲਾਇਆ ਕਿ ਬਾਣੀ ਪੜ੍ਹਨ ਨਾਲ ਕੁਛ ਹੁੰਦਾ। ਮਤਲਬ ਜਿਹੜਾ ਮੂਰਖਮਤੀ ਮਨ ਹੋ ਜਾਂਦਾ ਜਦੋਂ ਉਹ ਇੱਦਾਂ ਦੀਆਂ ਗੱਲਾਂ ਕਰਦਾ। ਸੋ ਕਹਿੰਦੇ ਵੀ ਫਿਰ ਮੈਂ ਉਸ ਤੋਂ ਬਾਅਦ ਕੋਰੀਅਰ ਸਰਵਿਸ ਵਿੱਚ ਲੱਗ ਗਿਆ, ਸਾਰਾ ਸਾਰਾ ਦਿਨ ਲੋਕਾਂ ਦੇ ਪਾਰਸਲ ਦੇਣੇ, ਖੱਜਲ ਹੋ ਕੇ ਆਉਣਾ, ਉੱਥੋਂ ਵੀ 12,000 ਰੁਪਈਆ ਉੱਥੋਂ ਮਿਲਦਾ ਸੀ, ਮੈਂ ਉੱਥੇ ਚਲਾ ਗਿਆ। ਉਸ ਤੋਂ ਬਾਅਦ ਇੱਕ ਮੈਂ ਕੋਈ ਫਰਮ ਸੀਗੀ, ਉਹਦੇ ਵਿੱਚ ਲੱਗ ਗਿਆ, ਉੱਥੇ ਰਾਖੀ ਕਰਨੀ ਸੀ ਸਿਕਿਉਰਿਟੀ ਗਾਰਡ ਦੀ, ਉਹ 15,000 ਦਿੰਦੇ ਸੀ। ਮੈਂ ਉੱਥੇ ਚਲਾ ਗਿਆ ਵੀ ਚਲੋ ਇੱਥੇ ਪੈਸੇ ਵੱਧ ਆ, ਚਲੋ ਘਰ ਦਾ ਕੁਛ ਬਣ ਜਾਇਆ ਕਰੂਗਾ। ਪਰ ਜਿੱਦਾਂ ਜਿੱਦਾਂ ਪੈਸੇ ਵੱਧਦੇ ਗਏ, ਉੱਦਾਂ ਉੱਦਾਂ ਘਰ ਦੇ ਖਰਚੇ ਵੱਧਦੇ ਗਏ। ਮਾਤਾ ਵੀ ਬਿਮਾਰ, ਬਾਪੂ ਵੀ ਬਿਮਾਰ ਹੋ ਗਿਆ। ਸੋ ਜਿਹੜੇ ਪੈਸੇ ਸੀ ਜ਼ਿਆਦਾ ਉਹ ਇੱਧਰ ਹੀ ਲੱਗ ਜਾਂਦੇ ਸੀ ਦਵਾਈਆਂ ਵੱਲ। ਕਹਿੰਦੇ ਇੱਕ ਵਾਰ ਕੀ ਹੋਇਆ, ਮੈਂ ਬੈਠਾ ਉੱਥੇ ਤੇ ਮੇਰੇ ਮਨ ਵਿੱਚ ਆ ਰਹੀ ਵੀ ਬਾਣੀ ਵੀ ਪੜ੍ਹ ਕੇ ਵੇਖ ਲਈ, ਸਭ ਕੁਝ ਕਰਕੇ ਵੇਖ ਲਿਆ, ਕੁਛ ਹੁੰਦਾ ਤਾਂ ਹੈ ਨਹੀਂ। ਕਹਿੰਦੇ ਉੱਥੇ ਨਾ ਕੁਦਰਤੀ ਇੱਕ ਗੁਰਸਿੱਖ ਸੀਗਾ ਵੀਰ, ਜਿਹੜਾ ਉੱਥੇ ਗੱਡੀ 'ਚ ਆਉਂਦਾ ਹੁੰਦਾ ਸੀ ਸਮਾਨ ਛੱਡਣ, ਜਿੱਥੇ ਮੈਂ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸਾਂ। ਉਹ ਅੰਮ੍ਰਿਤਧਾਰੀ ਸੀ, ਬਾਣੀ ਪੜ੍ਹਨ ਵਾਲਾ ਸੀ ਤੇ ਉਹਨੇ ਜਦੋਂ ਵੀ ਫ੍ਰੀ ਬੈਠਣਾ, ਉਹਨੇ ਹੱਥ ਵਿੱਚ ਉਹਦੇ ਮਾਲਾ ਹੁੰਦੀ ਸੀ, ਉਹਨੇ ਨਾਮ ਜਪਦੇ ਰਹਿਣਾ, ਮੂਲ ਮੰਤਰ ਦਾ ਅਭਿਆਸ ਕਰਦੇ ਰਹਿਣਾ। ਕਹਿੰਦੇ ਇੱਕ ਦਿਨ ਨਾ ਮੇਰੇ ਕੋਲੇ ਬੈਠਾ ਤੇ ਮੈਨੂੰ ਉਹ ਕਹਿੰਦੇ ਵੀ ਭਾਈ ਸਾਹਿਬ, ਤੁਹਾਡੀ ਤਾਂ ਡਿਊਟੀ ਬਹੁਤ ਸੋਹਣੀ ਹੈ, ਵੀ ਬੜੀ ਗੁਰੂ ਸਾਹਿਬ ਦੀ ਕਿਰਪਾ ਵੀ ਤੁਹਾਨੂੰ ਨਾ ਸੋਹਣਾ ਕੰਮ ਮਹਾਰਾਜ ਨੇ ਬਖਸ਼ਿਆ। ਵੀ ਕਹਿੰਦਾ ਹੁਣ ਮੈਂ ਆ ਤੇ ਮੈਨੂੰ ਬਾਣੀ ਇੰਨੀ ਕੰਠ ਨਹੀਂ, ਮੈਂ ਵਾਹਿਗੁਰੂ ਵਾਹਿਗੁਰੂ ਕਰਨਾ ਹੁੰਦਾ ਤੇ ਮੈਂ ਗੱਡੀ ਚਲਾਉਂਦਾ, ਫਿਰ ਧਿਆਨ ਸਾਰਾ ਉੱਧਰ ਰਹਿੰਦਾ ਤੇ ਮੇਰੇ ਕੋਲ ਬਹੁਤਾ ਹੁੰਦਾ ਨਹੀਂ। ਪਰ ਤੁਹਾਡੀ ਨੌਕਰੀ ਸ਼ਾਹੀ ਆ, ਸਵੇਰੇ ਆ ਕੇ ਬੈਠੋ, ਕੋਈ ਆਊਗਾ ਤਾਂ ਗੇਟ ਖੋਲ੍ਹ ਦਿਓ ਤੇ ਤੁਹਾਡੇ ਕੋਲ ਬਹੁਤਾ ਟਾਈਮ ਆ ਬਾਣੀ ਪੜ੍ਹਨ ਦਾ। ਤੇ ਕਹਿੰਦਾ ਮੈਂ ਮਨ 'ਚ ਬੜਾ ਸ਼ਰਮਿੰਦਾ ਹੋਇਆ, ਮੈਂ ਤੇ ਇੱਕ ਪਾਠ ਵੀ ਨਹੀਂ ਕਰਦਾ ਵੀ ਇਹ ਭਾਈ ਸਾਹਿਬ ਮੈਨੂੰ ਕਹਿ ਰਹੇ। ਕਹਿੰਦੇ ਵੀ ਮੈਂ ਉਹਨਾਂ ਨੂੰ ਕਹਿ ਦਿੱਤਾ ਵੀ ਮੈਂ ਤਾਂ ਇੱਕ ਵੀ ਪਾਠ ਨਹੀਂ ਕਰਦਾ। ਕਹਿੰਦੇ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਤਾਂ ਫਿਰ ਕਮਲੇ ਹੋ, ਤੁਸੀਂ ਬਾਣੀ ਪੜ੍ਹਿਆ ਕਰੋ, ਮੂਲ ਮੰਤਰ ਦਾ ਅਭਿਆਸ ਕਰਿਆ ਕਰੋ ਇੱਥੇ ਬੈਠੇ ਬੈਠੇ, ਮਹਾਰਾਜ ਨੇ ਕੀ ਪਤਾ ਤੁਹਾਨੂੰ ਕੀ ਕੁਛ ਦੇ ਦੇਣਾ। ਕਹਿੰਦੇ ਉਹ ਬੰਦੇ ਦੇ ਬੋਲ ਮੇਰੇ ਅੰਦਰ ਇੱਦਾਂ ਅਸਰ ਕੀਤੇ। ਖਾਲਸਾ ਜੀ, ਕਈ ਗੁਰਮੁਖ ਹੁੰਦੇ ਨੇ। ਗੁਰਮੁਖ ਕੌਣ ਹੁੰਦਾ? ਜਿਹੜਾ ਸਤਿਗੁਰ ਤੇ ਪ੍ਰਤੀਤ ਰੱਖਦਾ, ਸਤਿਗੁਰ ਤੇ ਭਰੋਸਾ ਰੱਖਦਾ, ਜਿਹੜਾ ਕਹਿੰਦਾ ਕਿ ਮੈਨੂੰ ਸਭ ਕੁਝ ਦਿੱਤਾ ਤੇ ਦਿੱਤਾ ਸੱਚੇ ਪਾਤਸ਼ਾਹ ਨੇ ਹੈ, ਮੇਰੇ ਪਾਤਸ਼ਾਹ ਹੀ ਮੈਨੂੰ ਦੇਣਗੇ। ਜਿਹੜਾ ਮਹਾਰਾਜ ਤੇ ਐਵੇਂ ਦਾ ਭਰੋਸਾ ਰੱਖਦਾ, ਸਤਿਗੁਰ ਵੱਲ ਮੁੱਖ ਰੱਖਦਾ, ਕਿਸੇ ਹੋਰ ਨੂੰ ਮੰਨਦਾ ਨਹੀਂ, ਹੋਰ ਕਿਸੇ ਵੱਲ ਤੱਕਦਾ ਨਹੀਂ। ਮਹਾਰਾਜ ਕਹਿੰਦੇ ਨਾ, ਪਾਹੇ ਗਹੇ ਜਬ ਤੇ ਤੁਮਰੇ ਤਬ ਤੇ ਕੋਊ ਆਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨ ਮਾਨਿਓ। ਸਿਮਰਤ ਸਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨ ਜਾਣਿਓ। ਸ੍ਰੀ ਅਸਿਪਾਨ ਕਿਰਪਾ ਤੁਮਰੀ ਕਰ ਮੈਂ ਨ ਕਹਿਓ ਸਭ ਤੋਹੇ ਬਖਾਨਿਓ। ਸੋ ਕਿਸੇ ਦੀ ਪ੍ਰਤੀਤ ਨਹੀਂ ਤੱਕਣ ਵਾਲਾ ਜਿਹੜਾ ਹੁੰਦਾ, ਉਹ ਗੁਰਮੁਖ ਹੁੰਦਾ। ਤੇ ਜਿਹੜਾ ਗੁਰਮੁਖ ਹੁੰਦਾ, ਉਹਦੇ ਬੋਲ ਜਿਹੜੇ ਹੁੰਦੇ ਹਿਰਦੇ ਵਿੱਚ ਵੱਜਦੇ ਆ। ਜਿਹੜਾ ਬਾਣੀ ਪੜ੍ਹਨ ਵਾਲਾ, ਨਾਮ ਜਪਣ ਵਾਲਾ ਹੋਵੇ, ਉਹਦੇ ਸੋਹਣੇ ਲੱਗਦੇ ਆ ਬੋਲ ਜਦੋਂ ਕੋਈ ਬੋਲਦਾ। ਸੋ ਖਾਲਸਾ ਜੀ, ਐਵੇਂ ਕਹਿੰਦਾ ਉਹਨੇ ਬੋਲ ਬੋਲੇ, ਮੇਰੇ ਮਨ 'ਚ ਅਸਰ ਕੀਤਾ। ਕਹਿੰਦਾ ਵੀ ਉਹ ਚਲਾ ਗਿਆ, ਮੈਂ ਸੋਚਿਆ ਵੀ ਕਿਉਂ ਨਾ ਮੂਲ ਮੰਤਰ ਜਪੀਏ। ਕਹਿੰਦਾ ਮੈਂ ਮੂਲ ਮੰਤਰ ਉਸ ਦਿਨ ਤੋਂ ਸ਼ੁਰੂ ਕਰ ਲਿਆ। ਸ਼ੁਰੂ ਕਰਦਿਆਂ ਕਰਦਿਆਂ ਗੁਰੂ ਸਾਹਿਬ ਦੀ ਕਿਰਪਾ ਹੋ ਗਈ, 10 ਮਾਲਾ, 11 ਮਾਲਾ, 15 ਮਾਲਾ, ਇੱਦਾਂ ਮੈਂ ਬੈਠੇ ਬੈਠੇ ਨੇ ਕਰ ਦੇਣੀਆਂ ਸਾਰੇ ਦਿਨ ਵਿੱਚ। ਕੋਈ ਕੰਮ ਹੋਣਾ ਤਾਂ ਬੂਹਾ ਖੋਲ੍ਹ ਦੇਣਾ, ਬਹੁਤਾ ਬੋਲਣਾ ਨਾ, ਨਾਮ ਜਪਦੇ ਰਹਿਣਾ। ਕਹਿੰਦੇ ਐਸੀ ਗੁਰੂ ਸਾਹਿਬ ਦੀ ਕਿਰਪਾ ਹੋਈ ਵੀ ਮਹਾਰਾਜ ਦੀ ਕਿਰਪਾ ਨਾਲ ਮੇਰੀ ਇੱਜ਼ਤ ਮਾਣ ਹੋਣ ਲੱਗ ਪਿਆ ਉੱਥੇ। ਕਹਿੰਦਾ ਜਿਹੜਾ ਮੇਰਾ ਮਾਲਕ ਸੀ, ਉਹ ਵੀ ਮੈਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਜਾਣ ਲੱਗ ਪਿਆ। ਪਹਿਲਾਂ ਕਦੇ ਵੇਖਿਆ ਵੀ ਨਹੀਂ ਸੀ ਉਹਨੇ। ਕੋਈ ਕੰਮ ਹੋਣਾ, ਉਹਨੇ ਮੈਨੂੰ ਕਹਿ ਜਾਣਾ, ਕੋਈ ਵੀ ਕੰਮ ਹੋਵੇ ਉਹਨੇ ਕਹਿਣਾ ਤੂੰ ਗੱਡੀ ਚਲਾ ਲੈਂਦਾ? ਮੈਂ ਉਹਨੂੰ ਕਹਿਣਾ ਹਾਂ ਵੀ ਮੈਂ ਗੱਡੀ ਚਲਾਉਂਦਾ ਰਿਹਾ, ਚਲਾ ਲੈਂਦਾ। ਉਹਨੇ ਕਹਿਣਾ ਮੇਰੇ ਬੱਚਿਆਂ ਨੂੰ ਸਕੂਲ ਛੱਡ ਆ, ਆਹ ਕਰ ਆ, ਉਹ ਕਰ ਆ, ਬੜਾ ਕੁਛ ਉਹਨੇ ਮੈਨੂੰ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਨੂੰ ਪੈਸੇ ਵੀ ਦੇਣ ਲੱਗ ਪਿਆ। ਮੇਰਾ ਥੋੜ੍ਹਾ ਵਧੀਆ ਹੋ ਗਿਆ ਕੰਮ। ਇਹ ਸਾਰਾ ਕੁਝ ਮਹਾਰਾਜ ਦੇ ਨਾਮ ਨਾਲ ਹੋਇਆ। ਕਹਿੰਦੇ ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਚੁਪਹਿਰਾ ਸਾਹਿਬ ਕਰਦੇ ਆ।
ਤੇ ਕਹਿੰਦਾ ਵੀ ਮੇਰੀ ਘਰ ਦੀ ਤੇ ਮੇਰੀ ਮਾਤਾ ਕਹਿੰਦੀ ਵੀ ਅਸੀਂ ਜਾਇਆ ਕਰੀਏ, ਮਹਾਰਾਜ ਦੁੱਖ ਰੋਗ ਕੱਟਣਗੇ। ਕਹਿੰਦੇ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਅਸੀਂ ਜਾਣਾ ਸ਼ੁਰੂ ਕੀਤਾ। ਐਸੀ ਗੁਰੂ ਸਾਹਿਬ ਦੀ ਕਿਰਪਾ ਹੋਈ, ਮਹਾਰਾਜ ਦੀ ਦਇਆ ਹੋਈ, ਮਾਤਾ ਵੀ ਠੀਕ ਹੋ ਗਈ, ਦਵਾਈਆਂ ਤੋਂ ਖਹਿੜਾ ਛੁੱਟ ਗਿਆ। ਬਾਪੂ ਜਿਹੜਾ ਸੀ ਉਹ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਗੁਰੂ ਘਰ ਜਾਣ ਲੱਗ ਪਿਆ, ਐਤਵਾਰ ਦੇ ਐਤਵਾਰ ਜਾਣਾ, ਘਰੇ ਵੀ ਇਹਨਾਂ ਤਿੰਨਾਂ ਚਾਰਾਂ ਜਾਣਿਆਂ ਰਲ ਕੇ ਬਾਣੀ ਪੜ੍ਹਨੀ, ਮੈਂ ਵੀ ਉੱਥੇ ਬਾਣੀ ਪੜ੍ਹਨ ਲੱਗ ਪਿਆ। ਐਸੀ ਗੁਰੂ ਸਾਹਿਬ ਦੀ ਕਿਰਪਾ ਹੋਈ। ਕਹਿੰਦੇ ਇੱਕ ਦਿਨ ਕੀ ਹੋਇਆ, ਮਹਾਰਾਜ ਸੱਚੇ ਪਾਤਸ਼ਾਹ ਦੀ ਐਸੀ ਕਿਰਪਾ ਹੋਈ, ਜਿਹੜਾ ਸਾਡਾ ਮਾਲਕ ਸੀ ਉਹ ਕਹਿੰਦਾ ਵੀ ਤੂੰ ਗੇਟ ਕੀਪਰੀ ਨਹੀਂ ਕਰਨੀ ਅੱਜ ਤੋਂ ਬਾਅਦ, ਮੈਂ ਜਿੱਥੇ ਜਾਣਾ ਹੋਊਗਾ ਤੂੰ ਮੈਨੂੰ ਲੈ ਕੇ ਜਾਣਾ, ਮੈਂ ਤੈਨੂੰ ਰਾਤ ਨੂੰ ਫੋਨ ਕਰਾਂ, ਦਿਨੇ ਫੋਨ ਕਰਾਂ, ਤੂੰ ਉਦੋਂ ਹੀ ਆਉਣਾ ਵਾ, ਉੱਦਾਂ ਤੂੰ ਘਰੇ ਰਹਿ, ਕੋਈ ਦਿੱਕਤ ਪਰੇਸ਼ਾਨੀ ਨਹੀਂ ਤੈਨੂੰ, ਕੋਈ ਚੱਕਰ ਨਹੀਂ। ਜਦੋਂ ਮੈਂ ਜਾਣਾ ਮੈਂ ਤੈਨੂੰ ਘੰਟਾ 2 ਘੰਟੇ ਪਹਿਲਾਂ ਦੱਸ ਦਿਆ ਕਰਨਾ, ਤੂੰ ਮੇਰੇ ਨਾਲ ਚੱਲਿਆ ਕਰਨਾ ਤੇ ਮੈਂ ਤੂੰ ਜਿੰਨੇ ਪੈਸੇ ਕਹੇਂਗਾ ਮੈਂ ਤੈਨੂੰ ਓਨੇ ਦਊਂਗਾ, ਤੇ ਬਾਕੀ ਮੇਰੇ ਦੋ ਕੰਮ ਨੇ ਉੱਥੋਂ ਤੂੰ ਪੈਸੇ ਲੈ ਕੇ ਆਇਆ ਕਰਨੇ। ਖਾਲਸਾ ਜੀ, ਉਹ ਕੋਈ ਚੰਗੀ ਫਰਮ ਸੀਗਾ, ਵੱਡਾ ਬੰਦਾ ਸੀ ਤੇ ਉਹਦਾ ਥਾਂ ਥਾਂ ਬਿਜ਼ਨਸ ਸੀਗਾ, ਉੱਥੋਂ ਉਹਨੂੰ ਪੈਸੇ ਲੈਣ ਜਾਣਾ ਪੈਂਦਾ ਸੀ, ਉਹਨੂੰ ਕੋਈ ਭਰੋਸੇ ਵਾਲਾ ਬੰਦਾ ਨਹੀਂ ਸੀ ਲੱਭਦਾ। ਐਸੀ ਬਾਬਾ ਦੀਪ ਸਿੰਘ ਸਾਹਿਬ ਦੀ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੋਈ ਵੀ ਉਹਨਾਂ ਨੇ ਮੈਨੂੰ ਕਹਿ ਦਿੱਤਾ ਵੀ ਤੂੰ ਗੱਡੀ ਲੈ ਕੇ ਜਾਣਾ, ਤੂੰ ਹੀ ਬੱਚੇ ਸਕੂਲ ਛੱਡ ਕੇ ਆਉਣੇ, ਤੂੰ ਹੀ ਮੈਨੂੰ ਜਿੱਥੇ ਮੈਂ ਕਹੂੰਗਾ ਲੈ ਕੇ ਜਾਣਾ। ਜਿੱਦਾਂ ਦੂਰੋਂ ਦੂਰੋਂ ਪੈਸੇ, ਕਦੇ ਲੁਧਿਆਣੇ ਜਾਣਾ, ਕਦੇ ਅੰਮ੍ਰਿਤਸਰ ਸਾਹਿਬ ਜਾਣਾ ਜਾਂ ਕਦੇ ਬਠਿੰਡੇ ਵੱਲ ਜਾਣਾ, ਇੱਦਾਂ ਕਦੇ ਹਰਿਆਣੇ 'ਚ ਜਾਣਾ, ਉੱਥੋਂ ਪੈਸੇ ਫੜ ਕੇ ਲਿਆਉਣੇ ਹੁੰਦੇ ਸੀ, ਚੈੱਕ ਲੈ ਕੇ ਆਉਣੇ, ਬਸ ਗੱਡੀ 'ਤੇ ਜਾਣਾ ਅਤੇ ਸਮਾਨ ਲਿਆ ਕੇ ਦੇ ਦੇਣਾ। ਅਤੇ ਗੁਰੂ ਸਾਹਿਬ ਦੀ ਐਸੀ ਕਿਰਪਾ ਹੋਈ, ਮੈਂ ਮਸਕਟ ਤੋਂ ਜ਼ਿਆਦਾ ਪੈਸੇ ਇੱਥੇ ਕਮਾਉਣ ਲੱਗ ਪਿਆ। ਮਹਾਰਾਜ ਦੀ ਦਇਆ ਹੋਈ, ਸਾਡਾ ਸਾਰਾ ਘਰ ਦਾ ਸਰਕਲ ਵਧੀਆ। ਜਿੱਥੇ ਮੇਰੇ ਕੋਲੇ 10 ਰੁਪਈਏ ਵੀ ਨਹੀਂ ਸੀ ਹੁੰਦੇ, ਮੈਂ 12-12, 14-14 ਘੰਟੇ ਧੱਕੇ ਖਾਧੇ ਮੋਟਰਸਾਈਕਲ 'ਤੇ, ਸਾਰਾ ਸਾਰਾ ਦਿਨ ਜਿਹੜੇ ਪਾਰਸਲ ਵੰਡਣੇ, ਲੋਕਾਂ ਦੀਆਂ ਗਾਲਾਂ ਖਾਣੀਆਂ, ਲੋਕਾਂ ਕੋਲ ਗੱਲਾਂ ਸੁਣਨੀਆਂ। ਸੋ ਇਸ ਪ੍ਰਕਾਰ ਮਹਾਰਾਜ ਨੇ ਬਾਂਹ ਫੜਨਾ ਕੀਤੀ ਵੀ ਸੱਚੇ ਪਾਤਸ਼ਾਹ ਗੁਰਸਿੱਖ ਹਾਂ, ਆਪ ਜੀ ਦੀ ਕਿਰਪਾ ਸਦਕਾ ਆਪ ਜੀ ਨੇ ਸਾਰਾ ਕੁਝ ਦਿੱਤਾ। ਤੇ ਬਾਣੀ ਪੜ੍ਹਨ ਨੂੰ ਜਦੋਂ ਦਿਲ ਨਹੀਂ ਸੀ ਕਰਦਾ, ਉਹ ਜਿਹੜਾ ਗੁਰਮੁਖ ਪਿਆਰਾ ਸੀ, ਜਿਸ ਦਿਨ ਉੱਥੇ ਆਇਆ, ਜਿਹਦੇ ਬੋਲ ਪਹਿਲਾਂ ਵੀ ਆਉਂਦਾ ਹੁੰਦਾ ਸੀ, ਪਰ ਮੈਂ ਪਹਿਲਾਂ ਕਦੇ ਨਹੀਂ ਬੁਲਾਇਆ, ਪਰ ਉਹ ਲਾਸਟ ਵਾਰ ਜਦੋਂ ਉਹਨਾਂ ਨੇ ਮੈਨੂੰ ਦੱਸਿਆ ਸਾਰਾ ਕੁਝ, ਮੇਰੇ ਅੰਦਰ ਉਹ ਬੋਲ ਘਰ ਕਰ ਗਏ। ਉਸ ਤੋਂ ਬਾਅਦ ਕਦੇ ਉਹ ਵੀਰ ਆਇਆ ਵੀ ਨਹੀਂ। ਤੇ ਮੈਂ ਸੋਚਦਾ ਕਿ ਬਾਬਾ ਦੀਪ ਸਿੰਘ ਸਾਹਿਬ ਦੀ ਕੋਈ ਮੌਜ ਸੀ ਉਹਦੇ ਵਿੱਚ, ਜਿਹੜਾ ਮੇਰਾ ਮਨ ਉਹਨਾਂ ਨੇ ਬੰਨ੍ਹਣਾ ਸੀ। ਸੋ ਮਹਾਰਾਜ ਦੀ ਕਿਰਪਾ ਸਦਕਾ ਉਹ ਵੀਰ ਕਹਿੰਦਾ ਸਾਡੇ ਘਰ ਵਿੱਚ ਖੁਸ਼ੀਆਂ ਆਈਆਂ, ਪੈਸਾ ਵੀ ਆਇਆ, ਤਰੱਕੀਆਂ ਵੀ ਹੋਣ ਲੱਗੀਆਂ। ਤੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਫਾਦਰ ਸਾਹਿਬ ਹੁਣਾਂ ਨੇ ਡੰਗਰ ਰੱਖ ਲਏ, ਇੱਕ ਬੰਦਾ ਰੱਖ ਲਿਆ, ਉੱਥੋਂ ਵੀ ਸਾਨੂੰ ਘਰੋਂ ਕਮਾਈ ਆਉਣ ਲੱਗ ਪਈ ਹੋਰ, ਤੇ ਡੇਅਰੀ ਫਾਰਮ ਖੋਲ੍ਹ ਲਿਆ। ਸੋ ਮਹਾਰਾਜ ਦੀ ਕਿਰਪਾ ਸਦਕਾ ਪਹਿਲਾਂ ਦੋ ਤਿੰਨ ਡੰਗਰ ਸੀ, ਫਾਦਰ ਸਾਹਿਬ ਨੇ 10-12 ਡੰਗਰ ਹੋਰ ਵਧਾ ਲਏ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਘਰੋਂ ਵੀ ਕੰਮ ਚੱਲ ਪਿਆ, ਮੇਰਾ ਵੀ ਸ਼ਾਹੀ ਕੰਮ ਹੋ ਗਿਆ, ਸਾਰਾ ਦਿਨ ਗੱਡੀ ਵਿੱਚ ਰਹਿਣਾ। ਸੋ ਇਹ ਸਾਰੀ ਕਿਰਪਾ ਸ਼ਹੀਦਾਂ ਸਿੰਘਾਂ ਦੀ ਹੋਈ। ਖਾਲਸਾ ਜੀ, ਮਹਾਰਾਜ ਦਿੰਦੇ ਨੇ, ਮਹਾਰਾਜ ਸੱਚੇ ਪਾਤਸ਼ਾਹ ਬਹੁਤ ਕੁਛ ਦਿੰਦੇ ਨੇ। ਦਾਸ ਦੇ ਨਾਲ ਬਹੁਤ ਕੁਛ ਇਹੋ ਜਿਹਾ ਪ੍ਰੈਕਟੀਕਲ ਹੈ ਕਿ ਮਹਾਰਾਜ ਦੀਨ ਦੁਨੀ ਦੇ ਮਾਲਕ ਕੋਲੋਂ ਮੰਗੀਏ ਨਾ, ਕਈ ਵਾਰੀ ਜੇਬ ਦੇ ਵਿੱਚ ਪੈਸਾ ਨਾ ਹੋਵੇ, ਇੱਕ ਵੀ ਰੁਪਈਆ ਨਹੀਂ ਹੁੰਦਾ, ਤੇ ਜਦੋਂ ਕਿਤੇ ਮਹਾਰਾਜ ਦੇ ਦਰਸ਼ਨਾਂ ਕਰਨ ਵਾਸਤੇ ਜਾਣਾ ਹੋਵੇ ਜਾਂ ਕਿਸੇ ਪ੍ਰਕਾਰ ਕਿਤੇ ਜਾਣਾ ਹੋਵੇ ਜਾਂ ਕੋਈ ਸੋਚਿਆ ਹੋਵੇ ਕਿ ਮਹਾਰਾਜ ਅੱਜ ਆਹ ਕੰਮ ਕਰਨਾ, ਤੇ ਪਰ ਪੈਸੇ ਨਾ ਕੋਲ ਹੋਣ। ਤੇ ਕਈ ਵਾਰੀ ਗੁਰੂ ਸਾਹਿਬ ਦੀ ਐਸੀ ਮਿਹਰ ਹੁੰਦੀ ਸੀ ਵੀ ਮੇਰਾ ਮਨ ਕਰਨਾ ਵੀ ਕਈ ਵਾਰੀ ਬਾਣੀ ਪੜ੍ਹੀਏ ਜਾਂ ਕੁਛ ਕਰੀਏ, ਤੇ ਮੈਂ ਕਈ ਵਾਰੀ ਪੁਰਾਣੀ ਕੋਈ ਪੈਂਟ ਕੱਢ ਕੇ ਪਾਉਣ ਲੱਗਣਾ, ਉਹਦੇ ਵਿੱਚੋਂ ਪੈਸੇ ਲੱਭ ਜਾਣੇ। ਇਹ ਸਾਰੀ ਖੇਡ ਮਹਾਰਾਜ ਸੱਚੇ ਪਾਤਸ਼ਾਹ ਦੀ, ਅਕਾਲ ਪੁਰਖ ਵਾਹਿਗੁਰੂ ਸਦਾ ਅੰਗ ਸੰਗ ਵਸਦਾ। ਭਾਈ ਜਿਨ੍ਹਾਂ ਦੇ ਗੁਰੂ ਅੰਗ ਸੰਗ ਹੋਵੇ, ਉਹਨਾਂ ਨੂੰ ਫਿਰ ਡੋਲਣ ਦੀ, ਉਹਨਾਂ ਨੂੰ ਫਿਰ ਚਿੰਤਾ ਕਰਨ ਦੀ ਲੋੜ ਨਹੀਂ ਹੁੰਦੀ। ਸੋ ਮਹਾਰਾਜ ਇਹੀ ਸਮਝਾਉਂਦੇ ਨੇ, ਭਾਈ ਆਪਣੇ ਗੁਰੂ ਨੂੰ ਅੰਗ ਸੰਗ ਸਮਝੋ। ਜਿਨ੍ਹਾਂ ਦਾ ਗੁਰੂ ਅੰਗ ਸੰਗ ਹੈ, ਜਿਹੜੇ ਸਮਝ ਲੈਂਦੇ ਨੇ, ਮਹਾਰਾਜ ਤੇ ਸਦਾ ਹੀ ਅੰਗ ਸੰਗ ਨੇ, ਪਰ ਜਿਹੜੇ ਸਮਝਦੇ ਨੇ ਉਹਨਾਂ ਤੇ ਕਿਰਪਾ ਬਹੁਤ ਹੁੰਦੀ ਹੈ। ਸੋ ਸਤਿਗੁਰ ਸੱਚੇ ਪਾਤਸ਼ਾਹ ਤੋਂ ਬਲ ਬਲ ਜਾਣਾ ਚਾਹੀਦਾ, ਜਿਹੜੇ ਸਤਿਗੁਰਾਂ ਨੇ ਸਾਨੂੰ ਸਾਰਾ ਕੁਝ ਦਿੱਤਾ, ਕਿਉਂਕਿ ਗੁਰੂ ਤੋਂ ਬਿਨਾਂ ਖਾਲਸਾ ਜੀ, ਮਹਾਰਾਜ ਸੱਚੇ ਪਾਤਸ਼ਾਹ ਤੋਂ ਬਿਨਾਂ ਕੁਝ ਵੀ ਪ੍ਰਾਪਤ ਨਹੀਂ ਹੁੰਦਾ। ਐਸੇ ਸਤਿਗੁਰਾਂ ਤੋਂ ਸਦਾ ਬਲ ਬਲ ਜਾਈਏ ਜਿਨ੍ਹਾਂ ਦੀ ਕਿਰਪਾ ਨਾਲ ਸਾਨੂੰ ਨਾਮ ਮਿਲਿਆ। ਭਾਈ ਨਾਮ ਦੀ ਕਮਾਈ ਸਾਨੂੰ ਕਰਨੀ ਪਊਗੀ। ਸੋ ਮਹਾਰਾਜ ਕਹਿੰਦੇ, ਗੁਰੂ ਨਾਮ ਦ੍ਰਿੜ੍ਹਾਏ ਰੰਗ ਸਿਉ ਹਰ ਸਤਿਗੁਰ ਕੈ ਬਲ ਜਾਉ, ਬਿਨ ਸਤਿਗੁਰ ਹਰ ਨਾਮ ਨਾ ਲੱਭਈ ਲੱਖ ਕੋਟੀ ਕਰਮ ਕਮਾਉ। ਭਾਵੇਂ ਲੱਖਾਂ ਕਰੋੜਾਂ ਕਰਮ ਕੋਈ ਬੰਦਾ ਕਰ ਲਵੇ, ਪਰ ਜੇ ਸਤਿਗੁਰ ਦੀ ਸ਼ਰਨੀ ਨਹੀਂ ਨਾ ਪਏ, ਮਹਾਰਾਜ ਸੱਚੇ ਪਾਤਸ਼ਾਹ ਨਾਲ ਪ੍ਰੇਮ ਨਾ ਨਾ ਬਣਿਆ, ਸਤਿਗੁਰ ਕਹਿੰਦੇ ਕੋਈ ਫਾਇਦਾ ਨਹੀਂ। ਸੋ ਮਹਾਰਾਜ ਦੀਨ ਦੁਨੀ ਦੇ ਮਾਲਕ ਸਾਡੇ ਤੇ ਕਿਰਪਾ ਕਰਨ, ਭਵਜਲ ਚੋਂ ਪਾਰ ਕਰਨ, ਕਿਉਂਕਿ ਸਤਿਗੁਰ ਬੋਹਿਥ ਨੇ। ਸਤਿਗੁਰ ਬੋਹਿਥ ਹਰ ਨਾਵ ਹੈ, ਕਿਤ ਬਿਧ ਚੜ੍ਹਿਆ ਜਾਏ, ਸਤਿਗੁਰ ਕੇ ਭਾਣੈ ਜੋ ਚੱਲੈ ਵਿੱਚ ਬੋਹਿਥ ਬੈਠਾ ਆਏ। ਕਹਿੰਦੇ ਸਤਿਗੁਰੂ ਮਹਾਰਾਜ ਦਾ ਨਾਮ ਜਿਹੜਾ ਜਹਾਜ਼ ਰੂਪੀ ਹੈ, ਤੇ ਇਹੋ ਜਹਾਜ਼ ਵਿੱਚ ਕਿਵੇਂ ਬੈਠਿਆ ਜਾਵੇ? ਮਹਾਰਾਜ ਨੂੰ ਪ੍ਰਸ਼ਨ ਹੈ ਕਿ ਸਤਿਗੁਰੂ ਜੀ, ਤੁਹਾਡਾ ਜਿਹੜਾ ਨਾਮ ਹੈ, ਤੁਹਾਡੀ ਬਾਣੀ ਹੈ, ਤੁਸੀਂ ਹੋ, ਤੁਸੀਂ ਭਵਜਲ ਦੇ ਵਿੱਚੋਂ ਪਾਰ ਕਰਨ ਲਈ ਇੱਕ ਬੋਹਿਥ ਹੋ, ਭਾਵ ਕਿ ਜਹਾਜ਼ ਹੋ। ਮਹਾਰਾਜ ਤੁਹਾਡੇ ਵਿੱਚ ਕਿੱਦਾਂ ਬੈਠਿਆ ਜਾਵੇ? ਕਿਹੜੀ ਟਿਕਟ ਲਈਏ ਕਿ ਤੁਹਾਡੇ ਵਿੱਚ ਬੈਠੀਏ? ਤੇ ਮਹਾਰਾਜ ਕਹਿੰਦੇ ਸਤਿਗੁਰ ਕੇ ਭਾਣੈ ਜੋ ਚੱਲੈ, ਜਿਹੜੇ ਸਤਿਗੁਰ ਦੇ ਭਾਣੇ ਨੂੰ ਮੰਨ ਲੈਂਦੇ। ਜੇ ਦੁੱਖ ਆ ਗਿਆ ਤੇ ਜਿਹੜਾ ਬੰਦਾ ਕਹਿ ਦੇ ਸਤਿਗੁਰ ਦੀ ਮੌਜ ਵਿੱਚ ਹੀ ਆਇਆ, ਸਤਿਗੁਰੂ ਜਾਣਦੇ ਹੀ ਨੇ, ਮਹਾਰਾਜ ਨੂੰ ਪਤਾ ਹੀ ਆ ਕਿ ਸਾਨੂੰ ਦੁੱਖ ਹੈ, ਮਹਾਰਾਜ ਆਪੇ ਖਤਮ ਕਰਨਗੇ। ਜਿਹੜਾ ਭਾਣੇ ਵਿੱਚ ਆ ਜਾਂਦਾ, ਸਤਿਗੁਰ ਕਹਿੰਦੇ ਉਹ ਉਸ ਜਹਾਜ਼ ਵਿੱਚ ਸਵਾਰ ਹੋ ਜਾਂਦਾ, ਉਸ ਜਹਾਜ਼ ਵਿੱਚ ਸਵਾਰ ਹੋ ਜਾਂਦਾ, ਫਿਰ ਉਹਦਾ ਪਾਰ ਉਤਾਰਾ ਮਹਾਰਾਜ ਕਰਦੇ। ਸੋ ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦਿਆਂ ਤੋਟ ਨ ਆਵੰਦੀ, ਅਗਣਤ ਭਰੇ ਭੰਡਾਰ। ਉਹ ਇੱਕੋ ਹੀ ਦਾਤਾ ਹੈ, ਇੱਕੋ ਹੀ ਦਾਤਾ ਦੇਣ ਵਾਲਾ ਹੈ, ਤੇ ਉਹਦੇ ਵਾਹਿਗੁਰੂ ਦੇ ਘਰ ਭੰਡਾਰੇ ਭਰੇ ਪਏ ਖਾਲਸਾ ਜੀ, ਮੁੱਕਣ ਵਾਲਾ ਕੁਛ ਨਹੀਂ, ਪਰ ਬੰਦੇ ਨੂੰ ਜਾਚ ਆਉਣੀ ਚਾਹੀਦੀ ਹੈ ਲੈਣ ਵਾਲੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਾਚ ਆਉਂਦੀ ਹੈ ਸੰਗਤ ਵਿੱਚ ਜਾ ਕੇ। ਸੰਗਤ ਕਰੋ, ਨਾਮ ਜਪੋ, ਸੇਵਾ ਕਰੋ ਸਤਿਗੁਰਾਂ ਜੀਆਂ ਦੇ ਦਰਾਂ ਤੇ ਜਾ ਕੇ। ਸਾਰੇ ਦਿਨ ਵਿੱਚੋਂ ਦੋ ਵਾਰ ਜੇ ਜਾ ਸਕਦੇ ਹੋ ਮਹਾਰਾਜ ਦੇ ਦਰਸ਼ਨ ਕਰਨ, ਮਹਾਰਾਜ ਦੇ ਘਰ ਜਿਹੜਾ ਬੀਬੀਆਂ ਵਿਹਲੀਆਂ ਹੁੰਦੀਆਂ ਨੇ ਘਰ, ਘਰੇ ਬਾਣੀ ਪੜ੍ਹੋ, ਸਤਿਗੁਰੂ ਜੀ ਦੇ ਘਰ ਜੇ ਕਥਾ ਹੁੰਦੀ ਹੈ ਸਰਵਣ ਕਰੋ, ਨਹੀਂ ਤਾਂ ਸੇਵਾ ਕਰੋ। ਸਤਿਗੁਰੂ ਜੀ ਬੜੀਆਂ ਖੁਸ਼ੀਆਂ ਬਖਸ਼ਦੇ। ਸੋ ਮਹਾਰਾਜ ਦਇਆ ਕਰਨ, ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।